ਦੇਖੋ, ਲੱਖਾਂ ਦੀ ਗਿਣਤੀ ਵਿੱਚ ਸੰਗਤ ਨੇ ਇਹਨਾਂ ਸ਼ਤਾਬਦੀ ਦੇ ਸਮਾਰੋਹ ਵਿੱਚ ਆਉਣਾ ਹੈ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਵਾਸਤੇ ਸਾਰੇ ਪ੍ਰਬੰਧ ਜਿਹੜੀ ਆ ਬੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਬਹੁਤ ਵੱਡਾ ਪੰਡਾਲ ਜਿਹੜਾ ਗੁਰਦੁਆਰਾ ਸੀਸਗੰਜ ਵਿੱਚ ਲੱਗ ਰਿਹਾ। ਇਸ ਦੇ ਨਾਲ ਬੜਾ ਵੱਡਾ ਪੰਡਾਲ ਜਿਹੜਾ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਜਿੱਥੇ ਸਤਿਗੁਰੂ ਜੀ ਦਾ ਗੁਰਤਾ ਗੱਦੀ ਪੁਰਬ 23 ਤਰੀਕ ਨੂੰ ਮਨਾਇਆ ਜਾਣਾ, ਇਸ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ, ਉੱਥੇ ਲਾਇਆ ਜਾ ਰਿਹਾ। ਅਤੇ ਇਸ ਤੋਂ ਇਲਾਵਾ ਜਿੱਥੇ ਰਿਹਾਇਸ਼ ਦਾ ਸੰਬੰਧ ਆ, ਚਾਰ ਸਰਾਵਾਂ ਸਾਡੀਆਂ ਉਹ ਤਿਆਰ ਆ ਸਾਡੇ ਕੋਲ। ਉਸ ਤੋਂ ਇਲਾਵਾ ਬਹੁਤ ਵੱਡੀ ਗਿਣਤੀ ਵਿੱਚ ਟੈਂਟ ਸਿਟੀ ਅਤੇ ਹੋਰ ਪ੍ਰਬੰਧ ਅਸੀਂ ਕੀਤੇ ਆ। ਲੰਗਰ ਜਿਹੜੇ ਆ, ਉਹ ਲਗਭਗ 20 ਦੇ ਕਰੀਬ ਲੰਗਰ, ਵੱਡੇ ਲੰਗਰ ਜਿਹੜੇ ਆ, ਉਹ ਵੱਖ-ਵੱਖ ਥਾਵਾਂ ਤੇ ਜਿਹੜੇ ਉਹ ਅਨੰਦਪੁਰ ਸਾਹਿਬ ਦੇ ਘੇਰੇ ਘੇਰੇ ਵਿੱਚ ਲਾਏ ਗਏ ਆ। ਇਸ ਤੋਂ ਇਲਾਵਾ ਜਿਹੜਾ ਅਸੀਂ ਹੋਲੇ ਮਹੱਲੇ ਤੇ ਮੈਡੀਕਲ ਬੀਮਾ ਕਰਦੇ ਆ ਸਾਰੇ ਯਾਤਰੂਆਂ ਦਾ, ਜਿੰਨੀ ਸੰਗਤ ਇੱਥੇ ਆਉਂਦੀ ਆ, ਉਹ ਇਸ ਸਾਲ ਇਸ ਸ਼ਤਾਬਦੀ ਦੇ ਮੌਕੇ ਤੇ ਵੀ ਜਿਹੜਾ ਬੀਮਾ ਉਹ ਅੱਜ ਹੀ ਅਸੀਂ ਫਾਈਨਲ ਕੀਤਾ। ਉਹ ਬੀਮਾ ਵੀ ਯਾਤਰੂਆਂ ਦਾ ਕੋਈ ਅਣਹੋਣੀ ਕਿਸੇ ਵੇਲੇ ਵਾਪਰ ਜਾਂਦੀ ਆ, ਉਹ ਬੀਮਾ ਉਹ ਵੀ ਕਰਵਾਇਆ ਗਿਆ। ਪਾਣੀ ਦਾ ਪ੍ਰਬੰਧ, ਛਬੀਲਾਂ ਦਾ ਪ੍ਰਬੰਧ, ਮੈਡੀਕਲ ਦਾ ਪ੍ਰਬੰਧ, ਇਸ ਤੋਂ ਇਲਾਵਾ ਜੋ ਵੀ ਹੋਰ ਜ਼ਰੂਰਤਾਂ ਬੁਨਿਆਦੀ ਤੌਰ ਤੇ ਚਾਹੀਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਮੈਡੀਕਲ ਵੈਨਾਂ ਵੀ ਇੱਥੇ ਪਹੁੰਚਣਗੀਆਂ ਗੁਰੂ ਰਾਮਦਾਸ ਮੈਡੀਕਲ ਕਾਲਜ ਤੋਂ। ਸੋ ਸਾਰੇ ਪ੍ਰਬੰਧ ਬੜੇ ਵੱਡੇ ਪੱਧਰ ਤੇ ਕੀਤੇ ਜਾ ਰਹੇ ਆ। ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਇਹਨਾਂ ਸਮਾਗਮਾਂ ਵਿੱਚ ਸ਼ਾਮਲ ਹੋਣ।
ਚਾਵਲਾ ਸਾਹਿਬ।
ਨਗਰ ਕੀਰਤਨ ਦੁਆਬੇ ਦੀ ਧਰਤੀ ਨਗਰ ਹਰਖੋਵਾਲ ਤੋਂ ਸੰਤ ਬਾਬਾ ਜਵਾਲਾ ਸਿੰਘ ਦੇ ਅਸਥਾਨਾ ਡੇਰਾ ਸੰਤਗੜ੍ਹ ਹਰਖੋਵਾਲ ਤੋਂ ਸ਼ੁਰੂ ਹੋਇਆ ਜੀ। ਤੇ ਸਾਰੇ ਨਿਰਮਲ ਭੇਖ ਨਿਰਮਲ ਸੰਪਰਦਾ ਵੱਲੋਂ, ਸਾਰੇ ਦੁਆਬੇ ਦੇ ਸਾਧੂ ਸੰਤਾਂ ਵੱਲੋਂ ਰਲ ਕੇ ਇਹ ਨਗਰ ਕੀਰਤਨ ਸਜਾਇਆ ਗਿਆ ਤੇ ਨੌਵੇਂ ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲਾ ਸ਼ਤਾਬਦੀ ਸ਼ਹੀਦੀ ਪੁਰਬ ਜੋ ਆ ਰਹੇ ਹਨ, ਉਹਨਾਂ ਨੂੰ ਮੁੱਖ ਰੱਖ ਕੇ ਸਮਰਪਿਤ ਹੋ ਕੇ ਇਹ ਨਗਰ ਕੀਰਤਨ ਸਜਾਇਆ ਗਿਆ ਤੇ ਹੁਣ ਅਸੀਂ ਸੀਸਗੰਜ ਸਾਹਿਬ ਵਿਖੇ ਪਹੁੰਚ ਕੇ ਸੰਪੂਰਨਤਾ ਕੀਤੀ ਹੈ। ਸੰਗਤ ਤੋਂ ਇਹੋ ਸੰਦੇਸ਼ ਦੇਣਾ ਚਾਹਾਂਗੇ ਸਾਰੇ ਨਿਰਮਲ ਭੇਖ ਵੱਲੋਂ ਕਿ ਨਿਰਮਲ ਭੇਖ ਜੋ ਹੈ ਉਹ ਖਾਲਸਾ ਪੰਥ ਦਾ ਇੱਕ ਅਨਿੱਖੜਵਾਂ ਅੰਗ ਆ। ਹਮੇਸ਼ਾ ਤੋਂ, ਆਦਿ ਕਾਲ ਤੋਂ, ਗੁਰੂ ਕਾਲ ਤੋਂ ਲੈ ਕੇ ਹੁਣ ਤੱਕ ਨਿਰਮਲ ਭੇਖ ਨੇ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ, ਗੁਰੂ ਗ੍ਰੰਥ ਸਾਹਿਬ ਦੀ ਅਧੀਨਗੀ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਚੱਲੇ ਹਾਂ। ਅਸੀਂ ਗੁਰਬਾਣੀ ਦਾ ਹੀ ਪ੍ਰਚਾਰ ਪ੍ਰਸਾਰ ਕਰਦੇ ਹਾਂ, ਗੁਰਬਾਣੀ ਨੂੰ ਹੀ ਅਸੀਂ ਮੰਨਦੇ ਹਾਂ ਤੇ ਅਸੀਂ ਸਾਰੀ ਸੰਗਤ ਨੂੰ ਵੀ ਅਪੀਲ ਕਰਦੇ ਹਾਂ, ਪੰਜਾਬ ਦੀ ਨੌਜਵਾਨੀ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਨਾਂ ਸ਼ਤਾਬਦੀਆਂ ਨੂੰ ਜਿੱਥੇ ਅਸੀਂ ਮਨਾਉਣ ਆਉਂਦੇ ਹਾਂ, ਉੱਥੇ ਮਨ ਦੇ ਵਿੱਚ ਮਨਸ਼ਾ ਰੱਖ ਕੇ ਆਈਏ, ਕਿਸੇ ਨਸ਼ੇ ਤਿਆਗੀਏ, ਬਾਣੀ ਬਾਣੇ ਵਾਲੇ ਬਣੀਏ, ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ ਤੇ ਵੱਧ ਤੋਂ ਵੱਧ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਸਫਲ ਕਰੀਏ। ਤੇ ਸਭ ਤੋਂ ਵੱਡੀ ਗੱਲ ਮੈਂ ਪੰਜਾਬ ਦੇ ਨੌਜਵਾਨ ਨੂੰ ਇਹ ਕਹੂੰਗਾ ਭੇਖ ਵੱਲੋਂ ਵੀ ਕਿ ਆਪਾਂ ਪੰਜਾਬ ਵਿੱਚ ਆਪਣੇ ਘਰਾਂ ਵਿੱਚ ਹੱਥੀਂ ਕਿਰਤ ਕਰਨ ਨੂੰ ਪਹਿਲ ਦਈਏ, ਕਿਰਤ ਕਰੀਏ, ਵੰਡ ਛਕੀਏ, ਨਾਮ ਜਪੀਏ। ਜਦ ਅਸੀਂ ਗੁਰੂ ਨਾਨਕ ਦੇ ਇਸ ਸਿਧਾਂਤ ਤੇ ਪਹਿਰਾ ਦਿਆਂਗੇ, ਸਾਡਾ ਇੱਥੇ ਹੀ ਸਾਰਾ ਜੀਵਨ ਸਫਲ ਹੋ ਸਕਦਾ, ਸਾਡੇ ਕੰਮਕਾਰ ਸੁਖੀ ਹੋਣਗੇ, ਸਾਡਾ ਧਰਮ ਵੀ ਪ੍ਰਫੁੱਲਤ ਹੋਵੇਗਾ ਤੇ ਸਾਡੀ ਕੌਮ ਵੀ ਤਰੱਕੀ ਕਰੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਮਹਾਨ ਕਿਰਪਾ ਕੀਤੀ। ਸਮੂਹ ਨਿਰਮਲ ਭੇਖ ਵੱਲੋਂ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਡੇਰਾ ਸੰਤਗੜ੍ਹ ਤੋਂ ਅੱਜ ਨਗਰ ਕੀਰਤਨ ਦੀ ਆਰੰਭਤਾ ਹੋਈ ਸੀ। ਸਤਿਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ। ਸਮੂਹ ਨਿਰਮਲ ਭੇਖ ਦੇ ਦੁਆਬਾ ਨਿਰਮਲ ਮੰਡਲ ਦੇ ਸਾਰੇ ਸਾਧੂ ਜਨ ਇਕੱਤਰ ਹੋ ਕੇ ਸਤਿਗੁਰੂ ਮਹਾਰਾਜ ਜੀ ਦੇ ਦਰਬਾਰ ਦੀਆਂ ਹਾਜ਼ਰੀਆਂ ਭਰੀਆਂ ਅਤੇ ਸਾਰੇ ਮਹਾਂਪੁਰਖਾਂ ਦਾ ਧੰਨਵਾਦ, ਸਾਰੀਆਂ ਸੰਗਤਾਂ ਦਾ ਧੰਨਵਾਦ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ, ਜਿੰਨੇ ਵੀ ਪ੍ਰਭੂ ਨਾਮ ਲੇਵਾ ਗੁਰਸਿੱਖ ਹਨ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਨਤਮਸਤਕ ਹੋਣ ਵਾਸਤੇ ਆ ਰਹੇ ਹਨ, ਉਹ ਵੱਡੇ ਭਾਗਾਂ ਵਾਲੇ ਆ। ਜਿੰਨੇ ਹੋਰ ਸਿੱਖ ਸੰਗਤ ਆਵੇਗੀ, ਨਗਰ ਕੀਰਤਨ ਆਉਣਗੇ, ਉਹ ਸਾਰੇ ਵੱਡੇ ਭਾਗਾਂ ਵਾਲੇ ਹੈ। ਅੱਜ ਸਤਿਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅੱਜ ਸਾਰੇ ਮਹਾਂਪੁਰਖਾਂ ਨੂੰ ਵੱਡੇ ਭਾਗਾਂ ਵਾਲੇ ਬਣਾਇਆ, ਜੋ ਕਿ ਮਹਾਰਾਜ ਜੀ ਦੇ ਚਰਨ ਪਰਸ ਕੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਅਤੇ ਸਾਰੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ 23 ਤੋਂ 25 ਤੱਕ ਜੋ ਇਹ ਮਹਾਰਾਜ ਸ਼ਤਾਬਦੀ ਮਨਾਣੀ ਹੈ, 29 ਤੱਕ ਮਨਾਣੀ ਹੈ ਜੀ ਸ਼ਤਾਬਦੀ। ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ, ਮਹਾਂਪੁਰਖ ਜਥੇਬੰਦੀਆਂ, ਹੋਰ ਸਾਰੇ ਭੇਖਾਂ ਦੇ ਮਹਾਂਪੁਰਖਾਂ ਚਰਨਾਂ 'ਚ ਬੇਨਤੀ ਹੈ, ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਭਾਈ ਸਾਹਿਬ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬੜੀ ਕੁਰਬਾਨੀ ਕੀਤੀ ਇਸ ਹਿੰਦੁਸਤਾਨ ਨੂੰ ਬਚਾਉਣ ਵਾਸਤੇ, ਜੋ ਮਹਾਰਾਜ ਨੇ ਆਪਣੀ ਸ਼ਹੀਦੀਆਂ ਪ੍ਰਾਪਤ ਕਰਕੇ ਅੱਜ 350 ਸਾਲਾ ਸਾਨੂੰ ਬੜੇ ਸੁਭਾਗ ਨਾਲ ਇਹ ਪ੍ਰਾਪਤ ਹੋਇਆ ਹੈ। ਦੁਬਾਰਾ ਜ਼ਿੰਦਗੀ 'ਚ ਆਣਾ ਕਿ ਨਹੀਂ ਆਣਾ, ਸਾਰੀਆਂ ਸੰਗਤਾਂ ਨੂੰ ਸਤਿਗੁਰੂ ਮਹਾਰਾਜ ਦੀ ਖੁਸ਼ੀ ਲੈਣ ਵਾਸਤੇ ਇੱਥੇ ਆਣਾ ਚਾਹੀਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।